ਜਿਨ੍ਹਾਂ ਨੇ ਕਿਹਾ ਪਰਚਾ ਹੋਣਾ ਚਾਹੀਦਾ ਇਹ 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 ਔਰਤ ਤੇ ਇਹਦੇ ਬੰਦੇ ਤੇ, ਉਹਨਾਂ ਨੂੰ ਗਾਲਾਂ ਤੱਕ ਕੱਢੀਆਂ ਗਈਆਂ, ਜਲੀਲ ਕੀਤਾ ਗਿਆ ਕਿ ਉਹ ਬੰਦਿਆਂ ਨੂੰ ਲੱਭ ਕੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਗੁੰਡਿਆਂ ਨੇ ਇਹ ਪਰਚਾ ਦਰਜ ਹੋਣ ਤੋਂ ਰੋਕਿਆ। ਕੱਪੜੇ ਲਾਹ ਕੇ ਸਾਡੇ ਗੁਰੂ ਤੇ ਮੈਂ ਕਿਹਾ ਸੁੱਟੇ ਗਏ ਹੁਣ, ਤੇ ਉਹ ਔਰਤ ਨੂੰ ਹੁਣ ਤੱਕ ਜਿਹੜਾ ਗ੍ਰਿਫਤਾਰ ਨਾ ਕੀਤਾ ਗਿਆ ਹੋਵੇ, ਤੇ ਉਹ ਔਰਤ ਦੇ ਜਿਹੜਾ ਮੁੰਡਾ ਆ ਗੁੰਡਾ, ਉਹਨੇ ਵੀ ਦਬਕੇ ਮਾਰੇ ਸਾਡੇ ਜਿਹੜੇ ਸਿੰਘਾਂ ਨੂੰ ਵੀ ਜਾਂ ਤਾਂ ਤੁਸੀਂ ਪਰਚਾ ਜਿਹੜਾ ਵਾਪਸ ਲਓ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਬੇਅਦਬੀ ਦੀ ਘਟਨਾ ਵਾਪਰਦੀਆਂ ਰਹਿੰਦੀਆਂ ਨੇ, ਪਰ ਇੱਕ ਅਜੀਬ ਹੀ ਕਿਸਮ ਦੀ, ਇੱਕ ਘਟੀਆ ਕਿਸਮ ਦੀ ਬੇਅਦਬੀ ਨਿਕਲ ਕੇ ਸਾਹਮਣੇ ਆਈ ਹੈ। ਇੱਕ ਔਰਤ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਆਪਣੇ ਕੱਪੜੇ ਉਤਾਰੇ ਜਾਂਦੇ ਨੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਕੱਪੜੇ ਸੁੱਟੇ ਜਾਂਦੇ। ਜਿਹੜੀ ਉੱਥੇ ਕਮੇਟੀ ਖੜੀ ਹੁੰਦੀ ਹੈ, ਉਹਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਤੇ ਜਨਾਨੀ ਨੂੰ ਕੋਸ਼ਿਸ਼ ਕੀਤੀ ਜਾਂਦੀ ਹੈ ਕਿਵੇਂ ਗੁਰੂ ਘਰ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਜਿਹਦੇ ਚੱਲਦੇ ਕਾਫੀ ਹੰਗਾਮਾ ਵੀ ਦੇਖਣ ਨੂੰ ਮਿਲਦਾ ਤੇ ਅਕਾਲੀ ਦਲ ਦੇ ਵਾਰਸ ਪੰਜਾਬ ਵੱਲੋਂ ਉਸ ਔਰਤ ਦੇ ਖਿਲਾਫ ਐਫ ਆਈ ਆਰ ਵੀ ਦਰਜ ਕਰਾਈ ਗਈ ਹੈ।
ਹਾਂਜੀ ਚੀਮਾ ਸਾਹਿਬ, ਇੱਕ ਹਲਕਾ ਸਾਹਨੇਵਾਲ ਅਧੀਨ ਪਿੰਡ ਜੁਗਿਆਣਾ ਪਿੰਡ ਵਿਖੇ ਜਿਹੜੀ ਬੀਬੀ ਦੇ ਵੱਲੋਂ ਬੇਅਦਬੀ ਕੀਤੀ ਗਈ ਸੀ ਆਪਣੇ ਪੂਰੇ ਕੱਪੜੇ ਉਤਾਰ ਕੇ, ਉਸ ਮਾਮਲੇ 'ਚ ਪਰਚਾ ਦਰਜ ਹੋਇਆ, ਤੁਹਾਡੇ ਵੱਲੋਂ ਹੋਇਆ, ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੱਸਣਾ ਚਾਹੁੰਦਾ ਕਿ ਇਹ ਇੱਕੀ ਤਰੀਕ ਦੀ ਘਟਨਾ, ਪਰਚਾ ਜਿਹੜਾ ਚੌਵੀ ਤਰੀਕ ਨੂੰ ਹੋਇਆ। ਕਾਰਨ ਇਹ ਆ, ਇੱਕੀ ਤਰੀਕ ਨੂੰ ਸੰਗਤਾਂ ਨੇ ਬਹੁਤ ਵੱਡਾ ਜਿਹੜਾ ਗੁਰੂ ਘਰ ਜਿਹੜਾ ਜਗਿਆਣੇ ਦਾ ਉੱਥੇ ਇਕੱਠ ਕੀਤਾ। ਉਹਦੇ ਵਿੱਚ ਪਿੰਡ ਦੇ ਮੈਂ ਸਮਝਾਂ ਮੋਹਤਬਰ ਸੱਜਣ ਤੇ ਜਿਹੜੇ ਕੇਸਾਧਾਰੀ ਸੀ ਉਹ ਵੀ ਉੱਥੇ ਸ਼ਾਮਲ ਹੋਏ। ਉਹ ਜਿਹੜੇ ਬੰਦੇ ਪੱਤਰਕਾਰ ਤੇ ਪੰਥ ਦਾ ਦਰਦ ਰੱਖਣ ਵਾਲੇ ਜਿਨ੍ਹਾਂ ਨੇ ਉੱਥੇ ਇਹ ਗੱਲ ਕੀਤੀ ਕਿ ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਤੇ ਮੈਂ ਸਮਝਦਾ ਉਹਨਾਂ ਲੋਕਾਂ ਵੱਲੋਂ ਜਿਹੜੇ ਪੱਤਰਕਾਰ ਤੇ ਉਹ ਜਿਹੜੇ ਆਗੂ ਜਿਨ੍ਹਾਂ ਨੇ ਕਿਹਾ ਪਰਚਾ ਹੋਣਾ ਚਾਹੀਦਾ ਇਹ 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 ਔਰਤ ਤੇ ਇਹਦੇ ਬੰਦੇ ਤੇ, ਉਹਨਾਂ ਨੂੰ ਗਾਲਾਂ ਤੱਕ ਕੱਢੀਆਂ ਗਈਆਂ, ਜਲੀਲ ਕੀਤਾ ਗਿਆ ਕਿ ਇਹ ਕੰਮ ਜੇ ਤੁਸੀਂ ਕੀਤਾ ਤੇ ਤੁਹਾਡੇ ਜਿਹੜੇ ਮੈਂ ਸਮਝਦਾ ਇੱਥੋਂ ਤੱਕ ਕਿਹਾ ਕਿ ਅਸੀਂ ਜੁੱਤੀਆਂ ਮਾਰਾਂਗੇ। ਮੈਂ ਸਮਝਦਾ ਇਹਨਾਂ ਬੰਦਿਆਂ ਨੂੰ ਇਹਨਾਂ ਤੇ ਪਰਚਾ ਨਾਲ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ ਚਾਹੀਦੀ ਹੈ ਇਹ ਗੱਲ ਕਿ ਉਹ ਬੰਦਿਆਂ ਨੂੰ ਲੱਭ ਕੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਗੁੰਡਿਆਂ ਨੇ ਇਹ ਪਰਚਾ ਦਰਜ ਹੋਣ ਤੋਂ ਰੋਕਿਆ। ਮੈਂ ਸਮਝਦਾ ਤੁਸੀਂ ਵੇਖੋ ਜਗ੍ਹਾ ਜਗ੍ਹਾ ਯਾਰੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ, ਜਗ੍ਹਾ ਜਗ੍ਹਾ ਗੁਰੂ ਸਾਡੇ ਨੂੰ ਅੱਗਾਂ ਲਾਈਆਂ ਜਾ ਰਹੀਆਂ ਨੇ, ਜਗ੍ਹਾ ਜਗ੍ਹਾ ਗੁਰੂ ਦੇ ਅੰਗ ਪਾੜੇ ਜਾ ਰਹੇ ਨੇ। ਇਹ ਨਵਾਂ ਹੀ ਕਾਂਡ ਤੁਰ ਪਿਆ, ਕੱਪੜੇ ਲਾਹ ਕੇ ਸਾਡੇ ਗੁਰੂ ਤੇ ਮੈਂ ਕਿਹਾ ਸੁੱਟੇ ਗਏ ਹੁਣ, ਤੇ ਉਹ ਔਰਤ ਨੂੰ ਹੁਣ ਤੱਕ ਜਿਹੜਾ ਗ੍ਰਿਫਤਾਰ ਨਾ ਕੀਤਾ ਗਿਆ ਹੋਵੇ। ਮੈਨੂੰ ਪਤਾ ਲੱਗਾ ਕਿ ਉਹ ਔਰਤ ਦੇ ਜਿਹੜਾ ਮੁੰਡਾ ਆ ਗੁੰਡਾ, ਉਹਨੇ ਵੀ ਦਬਕੇ ਮਾਰੇ ਸਾਡੇ ਜਿਹੜੇ ਸਿੰਘਾਂ ਨੂੰ ਵੀ ਜਾਂ ਤਾਂ ਤੁਸੀਂ ਪਰਚਾ ਜਿਹੜਾ ਵਾਪਸ ਲਓ, ਨਹੀਂ ਤੇ ਤੁਹਾਡੇ ਖਿਲਾਫ ਅਸੀਂ ਕੋਈ ਨਾ ਕੋਈ ਜਿਹੜਾ ਕਾਰਾ ਕਰਾਂਗੇ। ਮੈਂ ਸਮਝਦਾ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੁਣ ਇਹ ਲਿਹਾਜ਼ ਨਹੀਂ ਕੀਤਾ ਜਾਊ। ਅਸੀਂ ਵੱਡਾ ਵਕੀਲ ਕਰਕੇ ਇਹਨਾਂ ਦੋਸ਼ੀਆਂ ਨੂੰ ਜਿਹੜੀ ਆ ਸਖਤ ਤੋਂ ਸਖਤ ਜਿਹੜੀ ਸਜ਼ਾ ਜਿਹੜੀ ਬਣਦੀ ਆ, ਉਹ ਜਿੰਨਾ ਚਿਰ ਤੱਕ ਅਸੀਂ ਦਵਾਉਂਦੇ ਨਹੀਂ, ਓਨਾ ਚਿਰ ਤੱਕ ਇਹਨਾਂ ਦਾ ਖਹਿੜਾ ਨਹੀਂ ਛੱਡਾਂਗੇ। ਮੇਰੀ ਰਾਤ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨਾਲ ਗੱਲ ਹੋਈ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਸਾਡੀ ਪਾਰਟੀ ਓਨਾ ਚਿਰ ਤੱਕ ਇਹਨਾਂ ਦਾ ਖਹਿੜਾ ਨਹੀਂ ਛੱਡੂ ਜਿੰਨਾ ਚਿਰ ਤੱਕ ਇਹਨਾਂ ਨੂੰ ਸਜ਼ਾ ਨਹੀਂ ਕਰਾਵਾਂਗੇ। ਮੈਂ ਸਮਝਦਾ ਜਿਹੜੇ ਕੱਲ੍ਹ ਨਿਹੰਗ ਸਿੰਘ ਦਾਸ ਦੇ ਨਾਲ ਉਹਨਾਂ ਨੇ ਖੜ ਕੇ ਇਸ ਪਰਚਾ ਦਰਜ ਕਰਾਉਣ ਦੇ ਵਿੱਚ ਉਹਨਾਂ ਨੇ ਸਹਿਯੋਗ ਦਿੱਤਾ, ਮੈਂ ਸਮਝਦਾ ਉਹਨਾਂ ਦਾ ਧੰਨਵਾਦ ਮੇਰਾ ਕਰਨ ਨੂੰ ਦਿਲ ਕਰਦਾ ਕਿ ਉਹ ਵਰਦੇ ਮੀਂਹ ਦੇ ਵਿੱਚ ਉੱਥੇ ਖੜ ਕੇ ਉਹਨਾਂ ਨੇ ਪਰਚਾ ਦਰਜ ਕਰਾਇਆ। ਹੁਣ ਮੇਰੀ ਪ੍ਰਸ਼ਾਸਨ ਨੂੰ ਇਹੋ ਹੀ ਅਪੀਲ ਹੈ ਕਿ ਇਹਨਾਂ ਨੂੰ ਗ੍ਰਿਫਤਾਰ ਕਰ ਲਓ, ਸਾਨੂੰ ਕਿਤੇ ਦੁਬਾਰਾ ਧਰਨਾ ਲਾਉਣ ਦੀ ਨੌਬਤ ਨਾ ਬਣ ਜਾਏ। ਕਿ ਇਹ ਇੱਕੀ ਤਰੀਕ ਦੀ ਘਟਨਾ, ਪਰਚਾ ਜਿਹੜਾ ਚੌਵੀ ਤਰੀਕ ਨੂੰ ਹੋਇਆ, ਕਾਰਨ ਇਹ ਆ ਇੱਕੀ ਤਰੀਕ ਨੂੰ ਸੰਗਤਾਂ ਨੇ ਬਹੁਤ ਵੱਡਾ ਜਿਹੜਾ ਗੁਰੂ ਘਰ ਜਿਹੜਾ ਜਗਿਆਣੇ ਦਾ ਉੱਥੇ ਇਕੱਠ ਕੀਤਾ। ਉਹਦੇ ਵਿੱਚ ਪਿੰਡ ਦੇ ਮੈਂ ਸਮਝਾਂ ਮੋਹਤਬਰ ਸੱਜਣ ਤੇ ਜਿਹੜੇ ਕੇਸਾਧਾਰੀ ਸੀ ਉਹ ਵੀ ਉੱਥੇ ਸ਼ਾਮਲ ਹੋਏ। ਉਹ ਜਿਹੜੇ ਬੰਦੇ ਪੱਤਰਕਾਰ ਤੇ ਪੰਥ ਦਾ ਦਰਦ ਰੱਖਣ ਵਾਲੇ ਜਿਨ੍ਹਾਂ ਨੇ ਉੱਥੇ ਇਹ ਗੱਲ ਕੀਤੀ ਕਿ ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਤੇ ਮੈਂ ਸਮਝਦਾ ਉਹਨਾਂ ਲੋਕਾਂ ਵੱਲੋਂ ਜਿਹੜੇ ਪੱਤਰਕਾਰ ਤੇ ਉਹ ਜਿਹੜੇ ਆਗੂ ਜਿਨ੍ਹਾਂ ਨੇ ਕਿਹਾ ਪਰਚਾ ਹੋਣਾ ਚਾਹੀਦਾ ਇਹ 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 ਔਰਤ ਤੇ ਇਹਦੇ ਬੰਦੇ ਤੇ, ਉਹਨਾਂ ਨੂੰ ਗਾਲਾਂ ਤੱਕ ਕੱਢੀਆਂ ਗਈਆਂ, ਜਲੀਲ ਕੀਤਾ ਗਿਆ ਕਿ ਇਹ ਕੰਮ ਜੇ ਤੁਸੀਂ ਕੀਤਾ ਤੇ ਤੁਹਾਡੇ ਜਿਹੜੇ ਮੈਂ ਸਮਝਦਾ ਇੱਥੋਂ ਤੱਕ ਕਿਹਾ ਕਿ ਅਸੀਂ ਜੁੱਤੀਆਂ ਮਾਰਾਂਗੇ। ਮੈਂ ਸਮਝਦਾ ਇਹਨਾਂ ਬੰਦਿਆਂ ਨੂੰ ਇਹਨਾਂ ਤੇ ਪਰਚਾ ਨਾਲ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ ਚਾਹੀਦੀ ਹੈ ਇਹ ਗੱਲ ਕਿ ਉਹ ਬੰਦਿਆਂ ਨੂੰ ਲੱਭ ਕੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਗੁੰਡਿਆਂ ਨੇ ਇਹ ਪਰਚਾ ਦਰਜ ਹੋਣ ਤੋਂ ਰੋਕਿਆ। ਮੈਂ ਸਮਝਦਾ ਤੁਸੀਂ ਵੇਖੋ ਜਗ੍ਹਾ ਜਗ੍ਹਾ ਯਾਰੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ, ਜਗ੍ਹਾ ਜਗ੍ਹਾ ਗੁਰੂ ਸਾਡੇ ਨੂੰ ਅੱਗਾਂ ਲਾਈਆਂ ਜਾ ਰਹੀਆਂ ਨੇ, ਜਗ੍ਹਾ ਜਗ੍ਹਾ ਗੁਰੂ ਦੇ ਅੰਗ ਪਾੜੇ ਜਾ ਰਹੇ ਨੇ। ਇਹ ਨਵਾਂ ਹੀ ਕਾਂਡ ਤੁਰ ਪਿਆ, ਕੱਪੜੇ ਲਾਹ ਕੇ ਸਾਡੇ ਗੁਰੂ ਤੇ ਮੈਂ ਕਿਹਾ ਸੁੱਟੇ ਗਏ ਹੁਣ, ਤੇ ਉਹ ਔਰਤ ਨੂੰ ਹੁਣ ਤੱਕ ਜਿਹੜਾ ਗ੍ਰਿਫਤਾਰ ਨਾ ਕੀਤਾ ਗਿਆ ਹੋਵੇ। ਮੈਨੂੰ ਪਤਾ ਲੱਗਾ ਕਿ ਉਹ ਔਰਤ ਦੇ ਜਿਹੜਾ ਮੁੰਡਾ ਆ ਗੁੰਡਾ, ਉਹਨੇ ਵੀ ਦਬਕੇ ਮਾਰੇ ਸਾਡੇ ਜਿਹੜੇ ਸਿੰਘਾਂ ਨੂੰ ਵੀ ਜਾਂ ਤਾਂ ਤੁਸੀਂ ਪਰਚਾ ਜਿਹੜਾ ਵਾਪਸ ਲਓ, ਨਹੀਂ ਤੇ ਤੁਹਾਡੇ ਖਿਲਾਫ ਅਸੀਂ ਕੋਈ ਨਾ ਕੋਈ ਜਿਹੜਾ ਕਾਰਾ ਕਰਾਂਗੇ। ਮੈਂ ਸਮਝਦਾ, ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੁਣ ਇਹ ਲਿਹਾਜ਼ ਨਹੀਂ ਕੀਤਾ ਜਾਊ। ਅਸੀਂ ਵੱਡਾ ਵਕੀਲ ਕਰਕੇ ਇਹਨਾਂ ਦੋਸ਼ੀਆਂ ਨੂੰ ਜਿਹੜੀ ਆ ਸਖਤ ਤੋਂ ਸਖਤ ਜਿਹੜੀ ਸਜ਼ਾ ਜਿਹੜੀ ਬਣਦੀ ਆ, ਉਹ ਜਿੰਨਾ ਚਿਰ ਤੱਕ ਅਸੀਂ ਦਵਾਉਂਦੇ ਨਹੀਂ, ਓਨਾ ਚਿਰ ਤੱਕ ਇਹਨਾਂ ਦਾ ਖਹਿੜਾ ਨਹੀਂ ਛੱਡਾਂਗੇ। ਮੇਰੀ ਰਾਤ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਨਾਲ ਗੱਲ ਹੋਈ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਸਾਡੀ ਪਾਰਟੀ ਓਨਾ ਚਿਰ ਤੱਕ ਇਹਨਾਂ ਦਾ ਖਹਿੜਾ ਨਹੀਂ ਛੱਡੂ ਜਿੰਨਾ ਚਿਰ ਤੱਕ ਇਹਨਾਂ ਨੂੰ ਸਜ਼ਾ ਨਹੀਂ ਕਰਾਵਾਂਗੇ। ਮੈਂ ਸਮਝਦਾ ਜਿਹੜੇ ਕੱਲ੍ਹ ਨਿਹੰਗ ਸਿੰਘ ਦਾਸ ਦੇ ਨਾਲ ਉਹਨਾਂ ਨੇ ਖੜ ਕੇ ਇਸ ਪਰਚਾ ਦਰਜ ਕਰਾਉਣ ਦੇ ਵਿੱਚ ਉਹਨਾਂ ਨੇ ਸਹਿਯੋਗ ਦਿੱਤਾ, ਮੈਂ ਸਮਝਦਾ ਉਹਨਾਂ ਦਾ ਧੰਨਵਾਦ ਮੇਰਾ ਕਰਨ ਨੂੰ ਦਿਲ ਕਰਦਾ ਕਿ ਉਹ ਵਰ੍ਹਦੇ ਮੀਂਹ ਦੇ ਵਿੱਚ ਉੱਥੇ ਖੜ ਕੇ ਉਹਨਾਂ ਨੇ ਪਰਚਾ ਦਰਜ ਕਰਾਇਆ। ਹੁਣ ਮੇਰੀ ਪ੍ਰਸ਼ਾਸਨ ਨੂੰ ਇਹੋ ਹੀ ਅਪੀਲ ਹੈ ਕਿ ਇਹਨਾਂ ਨੂੰ ਗ੍ਰਿਫਤਾਰ ਕਰ ਲਓ, ਸਾਨੂੰ ਕਿਤੇ ਦੁਬਾਰਾ ਧਰਨਾ ਲਾਉਣ ਦੀ ਨੌਬਤ ਨਾ ਬਣ ਜਾਏ।
ਸੋ ਸਿੱਖ ਜਥੇਬੰਦੀਆਂ ਜਿੱਥੇ ਨਾਰਾਜ਼ ਸੀਗੀਆਂ ਤੇ ਉਹਨਾਂ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਤੇ ਹੁਣ ਵੇਖਣਾ ਹੋਵੇਗਾ ਪੁਲਿਸ ਵੱਲੋਂ ਔਰਤ ਨੂੰ ਗ੍ਰਿਫਤਾਰ ਕਰਕੇ ਅੱਗੇ ਕੀ ਕਾਰਵਾਈ ਕੀਤੀ ਜਾਂਦੀ ਹੈ ਤੇ ਨਿਕਲ ਕੇ ਕੀ ਸੱਚ ਸਾਹਮਣੇ ਆਉਂਦਾ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।